ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੱਜਣਾਂ ਦੇ ਫੋਨ ਆਏ ਸੀ, ਕਹਿੰਦੇ ਇੱਕ ਪਟਿਆਲਾ ਥਾਪਰ ਯੂਨੀਵਰਸਿਟੀ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਅੱਤਵਾਦੀਆਂ ਜਿਹੜੇ ਵਿਦਿਆਰਥੀ ਮਾਰੇ ਸੀ, ਇਹ 11 ਨਵੰਬਰ 1989 ਦੀ ਘਟਨਾ ਹੈ, ਤਕਰੀਬਨ 2:30 ਵਜੇ ਦਾ ਟਾਈਮ ਹੈ। ਤੇ ਇਹ ਯੂਨੀਵਰਸਿਟੀ ਦੇ ਵਿੱਚ ਜਿਹੜਾ ਅੰਤਰਰਾਜੀ ਜਾਣੀ ਕਿ ਯੁਵਾ ਸਮਾਰੋਹ, ਯੂਥ ਫੈਸਟੀਵਲ ਹੋਇਆ ਸੀ, ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਜਿਹੜੇ ਵਿਦਿਆਰਥੀਆਂ ਦੀਆਂ ਟੀਮਾਂ ਆਈਆਂ ਸੀ, ਉਹ ਹੋਸਟਲਾਂ ਦੇ ਵਿੱਚ ਠਹਿਰੀਆਂ ਹੋਈਆਂ ਸੀ। ਤੇ ਇਹਨਾਂ ਅੱਤਵਾਦੀਆਂ ਨੇ ਇੱਕ ਕਮਰਾ ਹੋਸਟਲ ਦਾ ਖੁਲ੍ਹਵਾ ਕੇ AK-47 ਦੇ ਨਾਲ ਉਹਨਾਂ ਵਿਦਿਆਰਥੀਆਂ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ, ਜਿਹਦੇ ਵਿੱਚ 16 ਵਿਦਿਆਰਥੀ ਮੌਕੇ ਤੇ ਮਾਰੇ ਜਾਂਦੇ ਨੇ ਤੇ ਤਿੰਨ ਵਿਦਿਆਰਥੀ ਹਸਪੀਟਲਾਂ ਦੇ ਵਿੱਚ ਦਮ ਤੋੜ ਦਿੰਦੇ ਨੇ ਤੇ ਪੰਜ ਹੋਰ ਵਿਦਿਆਰਥੀ ਇਹਦੇ ਵਿੱਚ ਜ਼ਖਮੀ ਹੋਏ ਸੀ ਤੇ ਜਿਨ੍ਹਾਂ ਵਿੱਚੋਂ ਨੌਂ ਵਿਦਿਆਰਥੀ ਪੰਜਾਬ ਵਿੱਚੋਂ ਸੀ, ਬਾਕੀ ਹੋਰ ਸੂਬਿਆਂ ਵਿੱਚੋਂ ਸੀ। ਤੇ ਜਿੱਦਣ ਇਹ 11 ਨਵੰਬਰ 1989 ਨੂੰ ਘਟਨਾ ਵਾਪਰਦੀ ਹੈ, ਅੱਤਵਾਦੀ ਹਮਲਾ ਕਰਦੇ ਨੇ, ਉਦਣ ਚੰਡੀਗੜ੍ਹ ਵਿਖੇ ਭਾਰਤ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੀ ਚੰਡੀਗੜ੍ਹ ਵਿਖੇ ਫੇਰੀ ਸੀ, ਯਾਨੀ ਕਿ ਉਹਨਾਂ ਨੇ ਚੰਡੀਗੜ੍ਹ ਆਉਣਾ ਸੀ। ਹੁਣ ਜਿਹੜੀ ਇਹ ਘਟਨਾ ਮੈਂ ਤੁਹਾਨੂੰ ਸੁਣਾਈ ਹੈ ਥਾਪਰ ਯੂਨੀਵਰਸਿਟੀ ਦੀ, ਇਹ ਵਿਦਿਆਰਥੀ ਨੇ ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਇਹ ਟੀਮਾਂ ਦੇ ਰੂਪ ਵਿੱਚ ਆਏ ਸੀ ਯੂਥ ਫੈਸਟੀਵਲ ਦੇ ਵਿੱਚ ਤੇ ਅੰਤਰ ਰਾਜੀ ਸਮਾਰੋਹ ਦੇ ਵਿੱਚ। ਹੁਣ ਇਹਨਾਂ ਦਾ ਕਸੂਰ ਕੀ ਸੀਗਾ? ਜਿਹੜੀਆਂ ਤਾਰਾਂ ਜੁੜਦੀਆਂ ਨੇ ਨਾ, ਜਾਣੀ ਕਿ ਵੀ ਅੱਤਵਾਦ ਦਾ ਜਿਹੜਾ ਦੌਰ ਸੀ ਤੇ ਉਹਦਾ ਜਿਹੜਾ ਪ੍ਰਭਾਵ ਹੈ ਵੀ ਪ੍ਰਧਾਨ ਮੰਤਰੀ ਤੇ ਪਵੇ, ਜਿਹੜੇ ਚੰਡੀਗੜ੍ਹ ਆਏ ਸੀ ਉਸੇ ਦਿਨ, ਤੇ ਤਾਂ ਇਹ ਘਟਨਾ ਵਾਪਰੀ ਹੈ। ਜਾਣੀ ਕਿ ਇਹਨਾਂ ਨੇ ਦਹਿਸ਼ਤ ਪਾਉਣ ਵਾਸਤੇ ਵੀ ਪੰਜਾਬ ਦੇ ਵਿੱਚ ਕੋਈ ਪੈਰ ਨਹੀਂ ਰੱਖ ਸਕਦਾ। ਤੇ ਹੁਣ ਜੇ ਤੁਸੀਂ ਇੰਨੇ ਹੀ ਸੂਰਮੇ ਸੀ, ਫਿਰ ਚੰਡੀਗੜ੍ਹ ਜਾ ਕੇ ਰਾਜੀਵ ਗਾਂਧੀ ਤੇ ਫਾਇਰਿੰਗ ਕਰਦੇ ਨਾ। ਅਗਲਾ ਤਾਂ ਪੈਰ ਪਾ ਗਿਆ, ਉਸੇ ਦਿਨ ਚੰਡੀਗੜ੍ਹ ਆਇਆ, ਕੀ ਉਹਨੇ ਆਪਣਾ ਦੌਰਾ ਰੱਦ ਕਰਤਾ? ਇਹ ਸੱਚਾਈ ਹੈ ਨਾ। ਮੈਂ ਇੱਕ ਬੇਨਤੀ ਤੁਹਾਨੂੰ ਕਰਨੀ ਹੈ ਵੀ ਜਿਹੜੇ ਇਹ ਵਿਦਿਆਰਥੀ ਮਾਰੇ ਗਏ ਨੇ, ਇਹ ਕੌਣ ਸੀ?
ਇਹ ਹਿੰਦੂ ਸੀ। ਇਹਨਾਂ ਵਿੱਚੋਂ ਕੋਈ ਸਿੱਖ ਵੀ ਹੋ ਸਕਦੇ ਆ, ਮੁਸਲਮ ਵੀ ਹੋ ਸਕਦੇ ਆ, ਕਿਸੇ ਹੋਰ ਮਜ਼ਹਬ ਦੇ ਵੀ ਹੋ ਸਕਦੇ ਆ। ਇਹਨਾਂ ਵਿੱਚ ਕੋਈ ਨਾ ਤਾਂ ਰਾਜਨੀਤਿਕ ਸੀ ਤੇ ਨਾ ਹੀ ਕੋਈ ਉਹ ਸੀ ਜਿਹੜਾ ਕੋਈ ਧਰਮ ਦੇ ਖਿਲਾਫ ਬੋਲਦਾ ਹੋਵੇ ਜਾਂ ਸਾਡੀ ਕੌਮ ਦੇ ਖਿਲਾਫ ਬੋਲਦਾ ਹੋਵੇ। ਇਹ ਤਾਂ ਇੱਕ ਵਿਦਿਆਰਥੀ ਨੇ, ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੇ ਸੀ, ਭਾਰਤ ਦਾ ਭਵਿੱਖ ਸੀ। ਕੀ ਤੁਸੀਂ ਸੋਚੋਗੇ ਵੀ ਇਹਨਾਂ ਵਿੱਚੋਂ ਕੋਈ ਵਿਦਿਆਰਥੀ ਕੀ ਬਣਦਾ ਤੇ ਸਾਡੇ ਭਾਰਤ ਦੀ ਨੁਹਾਰ ਬਦਲ ਸਕਦਾ ਸੀ, ਜਾਂ ਅਸੀਂ ਇਹਨਾਂ ਵਿੱਚੋਂ ਕਿੰਨੇ ਹੁਨਰ ਨੂੰ ਖਤਮ ਕੀਤਾ? ਕੋਈ ਕਦੇ ਸੋਚੂਗਾ ਇਹ ਗੱਲ? ਮੈਨੂੰ ਬਹੁਤ ਸੱਜਣਾ ਮਿੱਤਰਾਂ ਦੇ ਫੋਨ ਆਏ, ਕਹਿੰਦੇ, ਗਿਆਨੀ ਜੀ, ਇਹ ਘਟਨਾ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸਿਓ ਲੋਕਾਂ ਨੂੰ। 1989 ਦੀ ਘਟਨਾ ਹੈਗੀ ਹੈ ਇਹ, 11 ਨਵੰਬਰ ਦੀ। ਉਦੋਂ ਹੀ ਸਿਮਰਨਜੀਤ ਮਾਨ ਵਰਗੇ ਜਿਹੜੇ ਘੜੰਮ ਚੌਧਰੀ ਨੇ, ਇਹ ਜਿੱਤੇ ਸੀ ਐਮਪੀ ਦੀਆਂ ਇਲੈਕਸ਼ਨਾਂ। ਜਦੋਂ ਇਹਨਾਂ ਨੇ ਰੌਲਾ ਪਾਇਆ ਸੀ ਕਿ ਮੈਂ ਸ੍ਰੀ ਸਾਹਿਬ ਜਾ ਕੇ ਪਾ ਕੇ ਅੰਦਰ ਲੈ ਕੇ ਜਾਊਂਗਾ ਵੱਡੀ, ਉਦੋਂ ਨੂੰ ਰੋਕ ਦਿੱਤਾ ਸੀ ਤੇ ਫਿਰ ਇਹਨਾਂ ਦੀ ਮੈਂਬਰਸ਼ਿਪ ਜਿਹੜੀ ਐਮਪੀ ਦੀ, ਉਹ ਰੱਦ ਹੋ ਗਈ ਸੀ। ਹੋਰ ਵੀ ਬਹੁਤ ਸੀ ਇਹਨਾਂ ਨਾਲ। ਜਾਣੀ ਕਿ ਇਹ ਸਿੱਧਮ ਸਿੱਧਾ ਇਹ ਕਹਿ ਲਈਏ ਵੀ ਜਿਹੜੀ ਗੁੰਡਾਗਰਦੀ ਉਸ ਵਕਤ ਇਹਨਾਂ ਲੋਕਾਂ ਨੇ ਕੀਤੀ ਹੈ, ਇਹ ਕਿਹਦੀ ਸ਼ਹਿ ਤੇ ਕੀਤੀ ਹੈ? ਉਸ ਵਕਤ ਜਾਂ ਤਾਂ ਬਾਦਲ ਪਰਿਵਾਰ ਐਕਟਿਵ ਸੀਗਾ ਤੇ ਜਾਂ ਫਿਰ ਇਹ ਮਾਨ ਵਰਗੇ ਐਕਟਿਵ ਸੀਗੇ ਜਿਹੜੇ ਐਮਪੀ ਬਣੇ ਸੀ, ਤੇ ਇਹਨਾਂ ਦਾ ਹੀ ਇਹ ਗੈਂਗਸਟਰਵਾਦ, ਅੱਤਵਾਦ ਪੈਦਾ ਕੀਤਾ ਹੋਇਆ। ਤੇ ਹੁਣ ਢੱਠੇ ਖੂਹ ਜਾਵੇ ਸਿਮਰਨਜੀਤ ਮਾਨ ਜਾਂ ਬਾਦਲ ਕੇ ਜਾਣ। ਜਿਹੜੇ ਮਰ ਗਏ ਮਾਰਨ ਵਾਲੇ, ਉਹ ਤਾਂ ਪਤਾ ਨਹੀਂ ਕਿੱਥੇ ਕੁੱਤੇ ਦੀ ਮੌਤ ਮਰੇ ਨੇ। ਪਰ ਇੱਕ ਗੱਲ ਚੇਤੇ ਰੱਖੋ ਵੀ ਜਿਹੜੇ ਆ ਵਿਦਿਆਰਥੀ ਮਾਰੇ ਨੇ, ਦਾ ਕਸੂਰ ਕੀ ਸੀ? ਤੁਸੀਂ ਕਮੈਂਟ ਕਰਕੇ ਦੱਸਣਾ ਵੀ ਇਹ ਵਿਦਿਆਰਥੀ ਸੀ, ਇਹ ਤਾਂ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਆਏ ਸੀ ਭਾਗ ਲੈਣ ਵਾਸਤੇ। ਮੈਂ ਹੋਰ ਕੁਝ ਨਹੀਂ ਕਹਿਣਾ ਵੀ ਇਹ ਵਿਦਿਆਰਥੀਆਂ ਦਾ ਕਸੂਰ ਕੀ ਸੀਗਾ, ਕਿਉਂ ਮਾਰੇ ਗਏ, ਇਹਨਾਂ ਨੂੰ ਮਾਰਨ ਦਾ ਮਤਲਬ ਕੀ ਸੀਗਾ? ਇਹਨਾਂ ਨੂੰ ਮਾਰ ਕੇ ਤੁਸੀਂ ਖਾਲਿਸਤਾਨ ਲੈ ਲਿਆ, ਇਹਨਾਂ ਨੂੰ ਮਾਰ ਕੇ ਤੁਹਾਨੂੰ ਸਿੱਖ ਰਾਜ ਮਿਲ ਗਿਆ, ਇਹਨਾਂ ਨੂੰ ਮਾਰ ਕੇ ਤੁਸੀਂ ਸਿੱਖਾਂ ਦਾ ਕੋਈ ਭਾਰਤ ਦੇ ਵਿੱਚ ਪ੍ਰਧਾਨ ਮੰਤਰੀ ਬਣਾ ਲਿਆ। ਇਹ ਸਵਾਲ ਨੇ ਬਹੁਤ ਵੱਡੇ। ਤੇ ਜਿਹੜੇ ਅੱਜ ਵੀ ਢੰਡੋਰਾ ਪਿੱਟਦੇ ਨੇ ਕਿ ਐਵੇਂ ਕਹਿੰਦੇ ਨੇ ਹਿੰਦੂ ਮਾਰੇ, ਐਵੇਂ ਝੂਠੀਆਂ ਅਫਵਾਹਾਂ ਨੇ, ਝੂਠੀਆਂ ਅਫਵਾਹਾਂ ਨਹੀਂ, ਇਹ ਔਨ ਰਿਕਾਰਡ ਸਭ ਕੁਝ ਪਿਆ ਹੈ ਕਿ ਥਾਪਰ ਯੂਨੀਵਰਸਿਟੀ ਦੇ ਵਿੱਚ ਆ ਜਿਹੜੇ ਵਿਦਿਆਰਥੀ ਮਾਰੇ ਨੇ ਤੇ ਜਾਂ ਜਿਹੜੇ ਜ਼ਖਮੀ ਹੋਏ ਨੇ, ਇਹਨਾਂ ਨੂੰ ਮਾਰਨ ਦਾ ਕਾਰਨ ਕੀ ਸੀ, ਇਹ ਦੱਸਣਾ ਪੈਣਾ।
ਤੇ ਜਿਹੜੇ ਰੌਲਾ ਪਾਉਂਦੇ ਨੇ ਕਿ ਐਵੇਂ ਬਦਨਾਮ ਕਰਦੇ ਹੋ, ਬਦਨਾਮ ਨਹੀਂ ਕਰਦੇ, ਔਨ ਰਿਕਾਰਡ ਸਾਰਾ ਕੁਝ ਪਿਆ ਇਹ, ਇਹਨੂੰ ਕੱਢ ਕੇ ਦੇਖ ਲਓ। ਤੇ ਬੇਨਤੀ ਪ੍ਰਵਾਨ ਕਰਿਓ। ਤੇ ਮੇਰਾ ਜਿਹੜੀਆਂ ਇਹ ਹੱਡ ਬੀਤੀਆਂ ਨੇ ਤੁਹਾਨੂੰ ਦੱਸਣ ਦਾ ਮਤਲਬ ਇਹ ਹੈਗਾ ਕਿ ਇਹਨਾਂ ਕਰਤੂਤਾਂ ਕਰਕੇ ਸਾਡੀ ਸਿੱਖ ਕੌਮ ਦਾ, ਸਾਡੇ ਪੰਜਾਬ ਦਾ ਬਹੁਤ ਨੁਕਸਾਨ ਹੋਇਆ। ਤੇ ਜਿਹੜਾ ਕਲੰਕ ਲੱਗਿਆ ਅੱਤਵਾਦ ਦਾ, ਮੈਂ ਹਰ ਵੀਡੀਓ ਵਿੱਚ ਕਹਿਣਾ, ਉਹ ਲਹਿ ਨਹੀਂ ਸਕਦਾ ਛੇਤੀ ਕਿਤੇ, ਕਿਉਂਕਿ ਇਹਨਾਂ ਦੀ ਕਰਤੂਤ ਕਰਕੇ ਲੱਗਿਆ। ਸਾਡੇ ਤੇ ਕੋਈ ਯਕੀਨ ਨਹੀਂ ਕਰਦਾ। ਜੇ ਕੋਈ ਸਾਡਾ ਵੱਡਾ ਆਫੀਸਰ ਕਿਸੇ ਮਹਿਕਮੇ ਵਿੱਚ ਹੁੰਦਾ ਹੈ, ਆਰਮੀ ਵਿੱਚ ਹੋਵੇ, ਪੁਲਿਸ ਵਿੱਚ ਹੋਵੇ ਜਾਂ ਕੋਈ ਜੱਜ ਹੋਵੇ, ਕੁਝ ਵੀ ਹੋਵੇ, ਉਹਦੇ ਤੇ ਜੇ ਉਹ ਸਿੱਖ ਹੈ, ਬਹੁਤੇ ਲੋਕ ਯਕੀਨ ਨਹੀਂ ਕਰਦੇ ਵੀ ਇਹਨਾਂ ਦਾ ਕੋਈ ਪਤਾ ਨਹੀਂ ਕੀ ਕਰਦੇ ਨੇ। ਯਾਨੀ ਕਿ ਕਲੰਕ ਸਾਡੇ ਮੱਥੇ ਤੇ ਇਹਨਾਂ ਲੋਕਾਂ ਦੀ ਕਰਤੂਤ ਕਰਕੇ ਲੱਗਿਆ, ਜਿਨ੍ਹਾਂ ਨੇ ਸੋਚਿਆ ਵੀ ਨਹੀਂ ਵੀ ਅਸੀਂ ਵਿਦਿਆਰਥੀਆਂ ਨੂੰ ਕਿਉਂ ਮਾਰਨ ਲੱਗੇ ਹਾਂ, ਇਹਨਾਂ ਨੂੰ ਮਾਰ ਕੇ ਸਾਨੂੰ ਕੀ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।